ਕੋਈ ਵੀ ਬੰਦਾ ਟਿਕਟ ਖਰੀਦੇ ਤੇ ਉਹ ਇਨਸ਼ੋਰ ਕਰੇ ਕਿ ਟਿਕਟ ਉਹਨੂੰ ਫਿਜ਼ੀਕਲੀ ਹੈਂਡਓਵਰ ਜ਼ਰੂਰ ਹੋਵੇ ਪੇਮੈਂਟ ਕਰਨ ਤੋਂ ਪਹਿਲੇ, ਡਰਾਅ ਤੋਂ ਪਹਿਲੇ। ਇੱਥੇ ਸਾਡੇ ਨੋਟਿਸ 'ਚ ਆਉਂਦਾ ਹੈ ਕਿ ਕੋਈ ਬੰਦੇ ਜੀ ਉਹਨਾਂ ਕੋਲੋਂ ਡਿਮਾਂਡ ਕਰਦੇ, ਤੁਸੀਂ ਇੰਨੇ ਲੱਖ ਰੁਪਈਆ ਭੇਜ ਦਿਓ ਜੀ, ਤੁਹਾਡਾ ਟੈਕਸ ਹੈ ਕੱਟਿਆ ਜਾਣਾ। ਇਹਦੇ ਵਿੱਚ ਕਾਫੀ ਹਿਡਨ ਫੀਚਰਸ ਹੁੰਦੇ ਆ। ਇਹ ਜਿਹੜੀ ਟਿਕਟ ਜਿਸ ਤਰ੍ਹਾਂ ਇਹ ਹੈ, ਇਹਦੇ ਵਿੱਚ ਕਾਫੀ ਹਿਡਨ ਫੀਚਰ ਹੈ ਜਿਹੜੇ ਕਿ ਇੱਕ ਨੇਕਡ ਆਈ ਦੇ ਨਾਲ ਨਹੀਂ ਦੇਖੇ ਜਾ ਸਕਦੇ। ਇਹਦੇ ਤੋਂ ਇਲਾਵਾ ਹੋਰ ਵੀ ਕਈ ਸਿਕਿਉਰਿਟੀ ਫੀਚਰਸ ਹੈਗੇ ਜਿਹੜੇ ਕਿ ਨੇਕਡ ਆਈ ਨਾਲ ਇਸ ਟਿਕਟ 'ਚ ਨਹੀਂ ਦੇਖ ਸਕਦੇ। ਅਸੀਂ ਇਸ ਟਿਕਟ ਦੀ ਜੈਨੂਅਨੈਸ ਕਰਵਾਉਣ ਲਈ ਐਸੇ ਕਰਕੇ ਅਸੀਂ ਲੈਬ ਤੇ ਭੇਜਦੇ ਹਾਂ, ਜਿਹੜੀ ਕਿ ਉਹ ਚੈੱਕ ਕਰਕੇ ਸਾਨੂੰ ਫਿਰ ਰਿਪੋਰਟ ਦਿੰਦੇ ਆ ਕਿ ਜੀ ਇਹ ਟਿਕਟ ਜੈਨੂਅਨ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਸਵਾਗਤ ਕਰਦਾ। ਦੋਸਤੋ, ਜਦੋਂ ਆਪਾਂ ਇੱਕ ਲੋਟਰੀ ਪਾਉਣ ਜਾਂਦੇ ਤਾਂ ਬਹੁਤ ਆਪਾਂ ਚੀਜ਼ਾਂ ਸੋਚਦੇ, ਦਿਮਾਗ ਦੇ ਵਿੱਚ ਸਾਡੇ ਚੀਜ਼ਾਂ ਚੱਲਦੀ ਹੁੰਦੀ ਵੀ ਸਾਡੀ ਲੋਟਰੀ ਨਿਕਲੂਗੀ ਜਾਂ ਨਹੀਂ ਨਿਕਲੂਗੀ, ਜਾਂ ਕਿਸਮਤ ਸਾਡੀ ਚਮਕੂਗੀ ਜਾਂ ਨਹੀਂ ਚਮਕੂਗੀ, ਪਰ ਕਿਤੇ ਨਾ ਕਿਤੇ ਲੋਕ ਕਈ ਕਿਤੇ ਨਾ ਕਿਤੇ ਫਰਾਡ ਦਾ ਵੀ ਸ਼ਿਕਾਰ ਹੋ ਜਾਂਦੇ। ਤਾਂ ਅੱਜ ਅਸੀਂ ਲੋਟਰੀ ਜਿਹੜੇ ਕਿ ਮਹਿਕਮੇ ਦੇ ਵਿੱਚ ਪਹੁੰਚੇ ਹਾਂ ਤਾਂ ਅਧਿਕਾਰੀ ਸਾਡੇ ਨਾਲ ਨੇ, ਲਖਵਿੰਦਰ ਜੀ ਤੇ ਸ਼ਿਵ ਕੁਮਾਰ ਜੀ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿ ਆਖਿਰ ਕਿਹੜੀ ਜਿਹੜੀ ਕਿ ਲੋਟਰੀ ਜੈਨੂਅਨ ਹੁੰਦੀ, ਕਿਹੜੀ ਫਰਾਡ ਹੁੰਦੀ, ਹੋਰ ਵੀ ਜਿਹੜੀਆਂ ਜਾਣਕਾਰੀ ਉਹਨਾਂ ਤੋਂ ਲਵਾਂਗੇ। ਪਰ ਬਹੁਤ ਬਹੁਤ ਸਵਾਗਤ ਸਰ ਤੁਹਾਡਾ।
Thank you, thank you ਜੀ।
ਠੀਕ ਹੈ ਜੀ।
Thank you very much ਜੀ।
ਜਿਵੇਂ ਮੈਂ ਗੱਲ ਕੀਤੀ, ਫਰਾਡ ਅੱਜ ਕੱਲ੍ਹ ਬਹੁਤ ਚੱਲ ਰਿਹਾ, ਹਰੇਕ ਚੀਜ਼ 'ਚ ਫਰਾਡ ਹੋ ਰਿਹਾ ਆ, ਤਾਂ ਟਿਕਟ ਨੂੰ ਲੈ ਕੇ ਵੀ ਕਈ ਲੋਕ ਡਰਦੇ ਪਾਉਂਦੇ ਨਹੀਂ ਹੈਗੇ, ਤਾਂ ਉਸ ਨੂੰ ਲੈ ਕੇ ਜਾਣਕਾਰੀ ਕੀ ਦਓਗੇ ਤੁਸੀਂ?
ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ। ਅਸੀਂ ਖੁਦ ਇਹਦੇ ਬਾਰੇ ਆਮ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਟਿਕਟ ਹੈ ਪਾਉਣ ਲੱਗੇ ਕੁਛ ਸਾਡੇ ਵੱਲੋਂ ਤੇ ਪੂਰੇ ਜਿਹੜੇ ਹੈਗੇ ਆਪਾਂ ਪ੍ਰੀਕਾਸ਼ਨਸ ਲੈਂਦੇ ਹਾਂ ਔਰ ਅਵੇਅਰ ਵੀ ਕਰਦੇ ਹਾਂ। ਜਦ ਸਾਡੇ ਲੈਵਲ ਦੇ ਉੱਤੇ ਕੋਈ ਇਹੋ ਜਿਹੀਆਂ ਚੀਜ਼ਾਂ ਕੋਈ ਜਾਂਦੀਆਂ ਜਾਂ ਪੁੱਛਦਾ ਤੇ ਅਸੀਂ ਅਵੇਅਰ ਕਰੀਦਾ, ਬਟ ਲੋਕਾਂ ਨੂੰ ਵੀ ਆਪਣੀ ਤਰਫ ਤੋਂ ਕੁਝ ਪ੍ਰੀਕਾਸ਼ਨਸ ਲੈਣੇ ਚਾਹੀਦੇ ਆ ਟਿਕਟ ਖਰੀਦਣ ਲੱਗੇ। ਫਸਟ ਆਫ ਆਲ ਇਹੀ ਬਹੁਤ ਵੱਡਾ ਪ੍ਰੀਕਾਸ਼ਨ ਹੈਗਾ ਉਹਦੇ ਵਿੱਚ ਕਿ ਜਦ ਕੋਈ ਵੀ ਬੰਦਾ ਟਿਕਟ ਖਰੀਦੇ ਤੇ ਉਹ ਇਨਸ਼ੋਰ ਕਰੇ ਕਿ ਟਿਕਟ ਉਹਨੂੰ ਫਿਜ਼ੀਕਲੀ ਹੈਂਡਓਵਰ ਜ਼ਰੂਰ ਹੋਵੇ ਪੇਮੈਂਟ ਕਰਨ ਤੋਂ ਪਹਿਲੇ, ਡਰਾਅ ਤੋਂ ਪਹਿਲੇ ਉਹਦੇ ਹੱਥ ਦੇ ਵਿੱਚ ਅਸਲ ਟਿਕਟ ਜ਼ਰੂਰ ਹੋਣੀ ਚਾਹੀਦੀ ਹੈ। ਕਈ ਲੋਕੀ ਕੀ ਕਰ ਰਹੇ ਹੈ ਕਿ ਆਨਲਾਈਨ ਕਿਤੇ ਦੇਖ ਕੇ, Website ਤੋਂ ਸਰਚ ਕਰਕੇ ਟਿਕਟ ਮੰਗ ਲੈਂਦੇ ਆ, ਪੇਮੈਂਟ ਕਰ ਦਿੰਦੇ ਆ QR code ਦੇ ਥਰੂ, ਤੇ ਜਿਹਨੂੰ ਪੇਮੈਂਟ ਕੀਤੀ ਹੁੰਦੀ ਹੈ ਉਹ ਪਤਾ ਨਹੀਂ ਹੈ ਕਿ ਕੌਣ ਇਨਸਾਨ ਹੈਗਾ, ਕੌਣ ਨਹੀਂ ਹੈ, ਔਰ ਉਹ ਸਿਰਫ ਇੱਕ ਟਿਕਟ ਦੀ ਫੋਟੋ ਉਹਨੂੰ ਭੇਜ ਦਿੰਦਾ। ਉਹ ਟਿਕਟ ਦੀ ਫੋਟੋ ਦੇ ਉੱਤੇ ਕਦੀ ਰਿਲਾਈ ਨਾ ਕਰੋ ਔਰ ਜਿਹੜੇ ਬਿਲਕੁਲ ਤੁਹਾਡੇ ਸਾਹਮਣੇ ਸੈਲਰ ਹੋਣ ਉਹਨਾਂ ਦੇ ਕੋਲੋਂ ਹੀ ਟਿਕਟ ਖੁਦ ਜਾ ਕੇ ਸਟਾਲ ਦੇ ਉੱਤੇ ਖਰੀਦੋ ਜਾਂ ਜਿਸ ਤਰ੍ਹਾਂ ਵੀ ਹੈ, ਇਹ ਇਨਸ਼ੋਰ ਜ਼ਰੂਰ ਕਰੋ ਕਿ ਤੁਹਾਡੇ ਹੱਥ ਦੇ ਵਿੱਚ ਫਿਜ਼ੀਕਲ ਟਿਕਟ ਹੋਣੀ ਬੜੀ ਜ਼ਰੂਰੀ ਹੈ। ਔਰ ਨੰਬਰ 2, ਕਿਸੇ ਤਰ੍ਹਾਂ ਦਾ ਵੀ ਕੋਈ ਟੈਕਸ ਜਾਂ ਕੋਈ ਹੋਰ ਚਾਰਜਿਸ ਜਿਸ ਬੰਦੇ ਦਾ ਇਨਾਮ ਨਿਕਲਿਆ ਉਹਦੇ ਕੋਲੋਂ ਬਿਲਕੁਲ ਕੋਈ ਨਾ ਸੈਂਟਰ ਗੌਰਮੈਂਟ ਨਾ ਸਟੇਟ ਗੌਰਮੈਂਟ ਜਮ੍ਹਾਂ ਕਰਵਾ ਰਹੀ ਹੈ। ਜੋ ਪ੍ਰੋਸੀਜਰ ਹੈ ਉਹ ਡਿਪਾਰਟਮੈਂਟ ਨੇ ਖੁਦ ਆਪਣਾ ਮੌਕੇ 'ਤੇ ਪੇਮੈਂਟ ਕਰਨ ਲੱਗੇ ਉਹਦਾ ਟੈਕਸ ਕੱਟਣਾ ਹੈ, ਉਹਦਾ ਸਰਟੀਫਿਕੇਟ ਵਿਨਰ ਨੂੰ ਮਿਲ ਜਾਣਾ ਹੈ।
ਇੱਥੇ ਸਾਡੇ ਨੋਟਿਸ 'ਚ ਆਉਂਦਾ ਹੈ ਕਿ ਕੋਈ ਬੰਦੇ ਜੀ ਉਹਨਾਂ ਕੋਲੋਂ ਡਿਮਾਂਡ ਕਰਦੇ, ਤੁਸੀਂ ਇੰਨੇ ਲੱਖ ਰੁਪਈਆ ਭੇਜ ਦਿਓ ਜੀ, ਤੁਹਾਡਾ ਟੈਕਸ ਹੈ ਕੱਟਿਆ ਜਾਣਾ। ਕੁਛ ਨਹੀਂ ਹੈ ਇੱਦਾਂ ਦਾ। ਤੁਹਾਡਾ ਸਿਰਫ ਕੰਮ ਇੰਨਾ ਹੈ, ਟਿਕਟ ਖਰੀਦਣੀ ਹੈ, ਵਾਇਬਲ ਟਿਕਟ ਖਰੀਦਣੀ ਹੈ ਔਰ ਜੇ ਉਸ 'ਤੇ ਇਨਾਮ ਨਿਕਲਦਾ ਹੈ ਤੇ ਬਿਨਾਂ ਕਿਸੇ ਝਿਜਕ ਦੇ ਪੰਜਾਬ ਗੌਰਮੈਂਟ ਦੇ ਆਫਿਸ 'ਚ ਆਓ। ਪੰਜਾਬ ਗੌਰਮੈਂਟ ਬੜਾ ਫੇਅਰ ਤਰੀਕੇ ਦੇ ਨਾਲ ਉਹਨਾਂ ਦੀ ਪੇਮੈਂਟ ਕਰ ਰਹੀ ਹੈ। ਸਿਰਫ ਛੋਟਾ ਜਿਹਾ ਕਲੇਮ ਫਾਰਮ ਭਰਨਾ ਔਰ ਨਾਲ ਉਹਦੇ ਇੱਕ ਕ੍ਰੋਸ ਚੈੱਕ ਲਗਾਉਣਾ, ਆਪਣੀ ਫੋਟੋ ਲਗਾਉਣੀ ਹੈ, that's it. ਇਹ ਤੋਂ ਇਲਾਵਾ ਅਸੀਂ ਕੁਛ ਨਹੀਂ ਹੋਰ ਲੈ ਰਹੇ।
ਇਹਦਾ ਪ੍ਰੋਸੀਜਰ ਕੀ ਹੁੰਦਾ? ਜਿਵੇਂ ਕਿ ਜਦੋਂ ਟਿਕਟ ਜਮ੍ਹਾਂ ਕਰਾ ਦਿੰਦਾ ਵਿਅਕਤੀ ਆ ਕੇ, ਤਾਂ ਉਸ ਤੋਂ ਬਾਅਦ ਪ੍ਰੋਸੈਸ ਕੀ, ਕਿੰਨਾ ਟਾਈਮ ਲੱਗ ਜਾਂਦਾ ਜੀ, ਕਿੰਨੇ ਟਾਈਮ ਬਾਅਦ ਉਹ ਉਸ ਬੰਦੇ ਦੇ ਜਿਹੜਾ ਕੀ ਅਕਾਊਂਟ ਦੇ ਵਿੱਚ ਪੈਸੇ ਜਾਂਦੇ ਨੇ ਫਿਰ?
ਦੇਖੋ, ਅਸੀਂ ਆਪਣੇ ਵੱਲੋਂ ਜਲਦ ਤੋਂ ਜਲਦ, ਪੰਜਾਬ ਗੌਰਮੈਂਟ ਜਲਦ ਤੋਂ ਜਲਦ ਕੋਸ਼ਿਸ਼ ਕਰਦੀ ਹੈ ਕਿ ਜਿਹੜਾ ਪ੍ਰਾਈਜ਼ ਵਿਨਰ ਹੈਗਾ ਉਹਨੂੰ ਜਲਦੀ ਤੋਂ ਜਲਦੀ ਪ੍ਰਾਈਜ਼ ਦੀ ਪੇਮੈਂਟ ਮਿਲ ਜੇ। ਬਟ ਜਿਹੜੇ ਕੁਛ ਪ੍ਰੋਸੀਜਰ ਹੈਗਾ, ਜਿਸ ਤਰ੍ਹਾਂ ਕਿ ਜਿਹੜੀ ਵੀ ਟਿਕਟ ਸਾਡੇ ਕੋਲ ਆਉਂਦੀ ਹੈ, ਇਹਦੇ ਵਿੱਚ ਕਾਫੀ ਹਿਡਨ ਫੀਚਰਸ ਹੁੰਦੇ ਆ। ਇਹ ਜਿਹੜੀ ਟਿਕਟ ਜਿਸ ਤਰ੍ਹਾਂ ਇਹ ਹੈ, ਇਹਦੇ ਵਿੱਚ ਕਾਫੀ ਹਿਡਨ ਫੀਚਰ ਹੈ ਜਿਹੜੇ ਕਿ ਇੱਕ ਨੇਕਡ ਆਈ ਦੇ ਨਾਲ ਨਹੀਂ ਦੇਖੇ ਜਾ ਸਕਦੇ। ਅਸੀਂ ਇਸ ਵਿੱਚ ਸਾਡੇ ਕੋਲ ਕੋਈ ਪ੍ਰਾਈਜ਼ ਵਿਨਿੰਗ ਟਿਕਟ ਆਉਂਦੀ ਹੈ ਵੱਡੀ, ਅਸੀਂ ਉਹਨੂੰ ਭੇਜਦੇ ਹਾਂ ਚੈੱਕ ਕਰਵਾਉਣ ਲਈ, ਉਹਦੀ ਵੈਲਿਡਿਟੀ ਚੈੱਕ ਕਰਾਉਣ ਲਈ ਕਿ ਇਹ ਅਥੈਂਟਿਕ ਹੈਗੀ ਹੈ, ਸਹੀ ਹੈਗੀ ਹੈ। ਉਹ ਫਿਰ ਚੈੱਕ ਹੋਣ ਦੇ ਵਿੱਚ ਕੁਝ ਟਾਈਮ ਲੱਗਦਾ। ਉਹ ਚੈੱਕ ਹੋ ਕੇ ਸਾਡੇ ਕੋਲ ਸਰਟੀਫਿਕੇਟ ਆ ਜਾਂਦਾ। ਅਸੀਂ ਉਸ ਸਰਟੀਫਿਕੇਟ ਦੇ ਬਿਹਾਫ ਦੇ ਉੱਤੇ ਅਸੀਂ ਉਹਦੀ ਪੇਮੈਂਟ ਸੈਂਕਸ਼ਨ ਕਰ ਦਿੰਦੇ ਹਾਂ। ਸੈਂਕਸ਼ਨ ਹੋ ਕੇ ਪੇਮੈਂਟ ਟ੍ਰੇਜ਼ਰੀ ਜਾਂਦੀ ਹੈ ਔਰ ਉਹਦੇ ਬੈਂਕ ਅਕਾਊਂਟ ਦੇ ਵਿੱਚ ਪੈਸੇ ਡਾਇਰੈਕਟਲੀ ਆ ਜਾਂਦੇ ਆ। ਉਹ ਬੰਦੇ ਨੂੰ ਇੱਥੇ ਆਉਣ ਦੀ ਜ਼ਰੂਰਤ ਨਹੀਂ ਹੈ, ਨਾ ਕੋਈ ਅਸੀਂ ਉਹਨੂੰ ਬੁਲਾਉਂਦੇ ਹੈਗੇ ਹਾਂ।
ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਪੈਸੇ ਜਿਹੜੇ ਕਿ ਕੱਟੇ ਜਾਂਦੇ ਨੇ ਉਸ ਵਿਅਕਤੀ ਦੇ ਫਿਰ? ਜਿਵੇਂ ਕਿ 10 ਕਰੋੜ ਦੀ ਸਮਝ ਲਓ ਲੋਟਰੀ ਨਿਕਲੀ ਆ, ਤਾਂ ਕਿੰਨੇ ਮਹਿਕਮੇ ਵੱਲੋਂ ਪੈਸੇ ਕੱਟੇ ਜਾਂਦੇ ਫਿਰ?
ਦੇਖੋ ਜੀ, ਜਿਹੜੀ ਵੀ ਕੋਈ ਲੋਟਰੀ ਦਾ ਇਨਾਮ ਨਿਕਲਦਾ, ਉਹਦੇ ਉੱਤੇ ਭਾਰਤ ਸਰਕਾਰ ਜਿਹੜੇ ਆਮਦਨ ਕਰ ਅਕੋਰਡਿੰਗਲੀ 30% ਅਸੀਂ ਜਿਹੜਾ ਉਹਦੇ ਉੱਤੇ TDS ਕੱਟਣਾ ਜ਼ਰੂਰੀ ਹੁੰਦਾ। ਅਸੀਂ 30% TDS ਕੱਟ ਕੇ ਨਾਲ ਦੀ ਨਾਲ ਹੀ ਉਸ ਬੰਦੇ ਦੇ ਪੈਨ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੰਦੇ ਹਾਂ, ਜਿਹਦਾ ਕਿ ਆਪਣਾ ਆਮਦਨ ਕਰ ਰਿਟਰਨ ਫਾਈਲ ਕਰਨ ਵੇਲੇ ਉਹਦੇ ਵਿੱਚ ਉਹਨੂੰ ਦੇਖ ਸਕਦਾ ਹੈ, ਉਹਦੇ ਵਿੱਚ ਨਾਲ ਦੀ ਨਾਲ ਹੀ ਪੈਸੇ ਟ੍ਰਾਂਸਫਰ ਹੋ ਜਾਂਦੇ ਨੇ।
30% ਕਿੰਨਾ ਕੁ ਮਤਲਬ ਕਿ?
ਜਿਹੜਾ 10 ਕਰੋੜ ਦੀ ਟਿਕਟ ਹੈ, ਉਹਦੇ 'ਤੇ ਅਸੀਂ 30% 3 ਕਰੋੜ ਰੁਪਈਆ ਕੱਟ ਕੇ ਸਰਕਾਰੀ ਖਜ਼ਾਨੇ ਰਾਹੀਂ ਉਹਦੇ ਪੈਨ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਹਾਂ।
ਅੱਛਾ, ਬਾਕੀ ਜਿਹੜਾ ਸਾਰਾ ਉਹ ਵਿਅਕਤੀ ਦੇ ਉਹਦੇ ਅਕਾਊਂਟ 'ਚ ਜਾਂਦਾ ਹੈ।
ਉਹਦੇ ਅਕਾਊਂਟ 'ਚ ਪੂਰਾ ਚਲਾ ਜਾਂਦਾ।
ਬਾਕੀ 7 ਕਰੋੜ ਦਾ ਉਹਦਾ ਪੈਸਾ ਆ, RBI ਦੇ ਥਰੂ ਸਿੱਧੀ ਉਹਦੇ ਖਾਤੇ ਦੇ ਵਿੱਚ ਹੀ ਪੈਸੇ ਟ੍ਰਾਂਸਫਰ ਹੁੰਦੇ ਨੇ। ਉਹਦਾ ਕੋਈ ਚੈੱਕ ਨਹੀਂ ਬਣਦਾ ਅਤੇ ਕੋਈ ਉਹਦਾ ਕੋਈ ਕੈਸ਼ ਜਾਂ ਕਿਸੇ ਹੋਰ ਤਰੀਕੇ ਨਾਲ ਪੇਮੈਂਟ ਨਹੀਂ ਹੁੰਦੀ, ਸਿੱਧੇ ਸਿੱਧੇ ਖਾਤੇ ਵਿੱਚ ਹੀ ਪੇਮੈਂਟ ਜਾਂਦੀ ਹੈ।
ਖਾਤੇ ਵਿੱਚ ਜਾਂਦੀ। ਤਾਂ ਜੇਕਰ ਕੋਈ ਵਿਅਕਤੀ ਜਿਵੇਂ ਫਸ ਜਾਂਦੇ, ਕਈ ਕਹਿ ਦਿੰਦੇ ਵੀ ਤੈਨੂੰ ਅਸੀਂ ਇੱਥੇ ਪੈਸੇ ਮੰਗ ਲੈਂਦੇ ਜਿਵੇਂ, ਤਾਂ ਉਹ ਕੋਈ ਫਰੋਡਗਿਰੀ ਨਹੀਂ ਕਰ ਸਕਦਾ ਇੱਥੇ ਕੋਈ?
ਕਿਸ ਤਰ੍ਹਾਂ ਮਤਲਬ ਇੱਥੇ ਤੇ ਕੋਈ ਵੀ, ਹਾਂ, ਆਪਣੇ ਲੈਵਲ 'ਤੇ ਜੇ ਅਸੀਂ ਤਾਂ ਹੀ ਉਹ ਹਮੇਸ਼ਾ ਲੋਕਾਂ ਨੂੰ ਇੱਕ ਅਵੇਅਰ ਕਰਦੇ ਹਾਂ ਕਿ ਕੋਈ ਵੀ ਬੰਦਾ ਜੇ ਤੁਹਾਨੂੰ ਅਪਰੋਚ ਕਰਦਾ ਕਿ ਜੀ ਮੈਂ ਤੁਹਾਡੀ ਜੀ ਪੇਮੈਂਟ ਜਲਦੀ ਕਰਵਾ ਦਾਂਗਾ, ਜ਼ਿਆਦਾ ਕਰਵਾ ਦਾਂਗਾ ਔਰ ਤੁਹਾਡਾ ਟੈਕਸ ਨਹੀਂ ਕੱਟਿਆ ਜਾਏਗਾ, ਇਸ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਪੰਜਾਬ ਗੌਰਮੈਂਟ ਦੇ ਲੋਟਰੀ ਆਫਿਸ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਬੇਝਿਜਕ ਹੋ ਕੇ ਤੁਸੀਂ ਆਫਿਸ ਤੁਹਾਡਾ ਇਨਾਮ ਨਿਕਲਿਆ ਤੇ ਆਓ, ਕਿਉਂਕਿ 10,000 ਤੋਂ ਨੀਚੇ ਵਾਲੇ ਪ੍ਰਾਈਸ ਤੇ ਤੁਹਾਨੂੰ ਜਿਹੜਾ ਸੈਲਰ ਹੈ ਉਹੀ ਦੇ ਦੇਣਗੇ।
ਠੀਕ ਹੈ।
ਅਸੀਂ ਕਿਉਂਕਿ ਉਹਨਾਂ ਦੇ ਛੋਟੇ ਛੋਟੇ ਪ੍ਰਾਈਜ਼ ਹੁੰਦੇ ਔਰ ਬਹੁਤ ਜ਼ਿਆਦਾ ਹੁੰਦੇ, ਉਹਨਾਂ ਨੂੰ ਹਰਾਸ ਨਾ ਹੋਣ। ਆਪਣੇ ਜਿੱਥੋਂ ਟਿਕਟ ਖਰੀਦੀ ਹੈ ਜਾਂ ਆਲੇ ਦੁਆਲੇ ਦੇ ਕੋਈ ਵੀ ਉਹਨਾਂ ਕੋਲ ਸੈਲਰ ਬੈਠੇ, 10,000 ਤੋਂ ਨੀਚੇ ਵਾਲੇ ਜਿਹੜੇ ਪ੍ਰਾਈਜ਼ ਹੈ ਉਹ ਉੱਥੇ ਜਾ ਕੇ ਪੇਮੈਂਟ ਔਨ the spot ਲੈ ਸਕਦੇ ਆ। 10,000 ਤੋਂ ਵੱਡੇ ਦੇ ਜਿਹੜੇ ਪ੍ਰਾਈਜ਼ ਹੈ, ਕਿਉਂਕਿ ਉਹਨਾਂ ਤੇ ਟੈਕਸ ਵੀ ਕੱਟਣਾ ਹੁੰਦਾ, ਇਸ ਕਰਕੇ ਇਹ ਜ਼ਰੂਰੀ ਹੈ ਉਹ ਸਾਡੇ ਦਫ਼ਤਰ ਆਉਣ, ਇੱਕ ਛੋਟਾ ਜਿਹਾ ਕਲੇਮ ਫਾਰਮ ਹੈ ਭਰਨ, ਔਰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਹੈ, ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਮੈਂ ਬਾਰ-ਬਾਰ ਕਹਿਣਾ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੁਲੇਖੇ ਤੋਂ ਸਿੱਧਾ ਆਫਿਸ ਆਓ ਔਰ ਤੁਹਾਨੂੰ ਇਨਾਮ ਬਿਨਾਂ ਕਿਸੇ ਮੀਡੀਏਟਰ ਤੋਂ ਬੜਾ ਡਾਇਰੈਕਟ ਪੰਜਾਬ ਗੌਰਮੈਂਟ ਦੇ ਵਿੱਚ ਇਹ ਸਿੱਧਾ ਡਾਇਰੈਕਟ ਵਿਨਰ ਔਰ ਆਫਿਸ ਦੇ ਵਿੱਚ ਇੱਕ ਰਿਸ਼ਤਾ ਹੈ, ਉੱਥੋਂ ਸਿੱਧੀ ਦੀ ਸਿੱਧੀ ਪੇਮੈਂਟ ਉਹਨਾਂ ਦੇ ਖਾਤੇ ਦੇ ਵਿੱਚ ਜਾਏਗੀ, ਹੋਰ ਕੁਝ ਨਹੀਂ।
ਕਿੰਨੇ ਕੁ ਦਿਨ ਲੱਗ ਜਾਂਦੇ ਫਿਰ ਇਹਦੇ?
ਇਹ ਜ਼ਿਆਦਾ ਤੋਂ ਜ਼ਿਆਦਾ ਜੀ ਮਹੀਨਾ ਡੇਢ ਮਹੀਨਾ।
ਅੱਛਾ, ਡੇਢ ਮਹੀਨੇ ਦਾ ਪ੍ਰੋਸੈਸ ਪੂਰਾ ਹੁੰਦਾ ਆ।
ਡੇਢ ਮਹੀਨਾ, ਹਾਂ, ਜੇ ਪ੍ਰੋਸੀਜਰ ਇਸ ਤਰ੍ਹਾਂ ਚੱਲਦਾ, ਕੋਈ ਹੋਰ ਵਿੱਚ ਕਿਸੇ ਵੇਲੇ ਉੱਥੋਂ ਟਿਕਟ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਅਸੀਂ ਮਹੀਨੇ ਕੁ ਦਾ ਟਾਈਮ ਲੈਂਦੇ ਹਾਂ। ਟਿਕਟ ਵੈਰੀਫਿਕੇਸ਼ਨ ਹੋ ਕੇ ਜਿੱਦਾਂ ਹੀ ਆ ਜਾਂਦੀ ਹੈ, ਉਹ ਤੋਂ ਮਹੀਨੇ ਦੇ ਵਿੱਚ ਵਿੱਚ ਸਾਡਾ ਪ੍ਰੋਸੈਸ ਕੰਪਲੀਟ ਹੋ ਜਾਂਦਾ, ਉਹਦੀ ਪੇਮੈਂਟ।
ਇੱਕ ਇੱਥੇ ਬਹੁਤ ਵੱਡੀ ਗੱਲ ਹੁੰਦੀ ਕਿ ਜਿਵੇਂ ਆਮ ਲੋਕ ਸਾਰੇ ਰੋਡ 'ਤੇ ਜਿਵੇਂ ਬੈਠੇ ਹੁੰਦੇ, ਲੋਟਰੀ ਵਾਲੇ ਬੈਠੇ ਹੁੰਦੇ, ਅਸਲੀ ਔਰ ਨਕਲੀ ਦਾ ਫਰਕ ਕਿਵੇਂ ਪਤਾ ਲੱਗਦਾ ਫਿਰ ਲੋਕਾਂ ਨੂੰ ਫਿਰ?
ਜਿਹੜਾ ਰੋਡ ਦੇ ਉੱਤੇ ਬੈਠਾ ਹੈ, ਦੇਖੋ ਉਹ ਜ਼ਿਆਦਾਤਰ ਤੇ ਉਹ ਡਿਸਟਰੀਬਿਊਟਰ ਜਿਹੜਾ ਸਾਡਾ ਹੈਗਾ ਉਹਦੇ ਅਪੁਆਇੰਟ ਕੀਤੇ ਦੇ ਹੁੰਦੇ ਆ ਜਿਹੜੇ ਬੰਦੇ, ਔਰ ਜ਼ਿਆਦਾਤਰ ਜਿਹੜਾ ਬੰਦਾ ਆਪਣੀ ਉੱਥੇ ਲਗਾ ਕੇ ਬੈਠਾ ਦਾ ਹੈ, ਜੋ ਵੀ ਬੂਥ ਜਾਂ ਉੱਥੇ ਲਗਾ ਕੇ ਬੈਠਾ ਦਾ ਹੈ, ਉਹ ਪੱਕੇ ਹੀ ਬੈਠੇ ਦੇ ਆ ਜ਼ਿਆਦਾਤਰ। ਇਹ ਨਹੀਂ ਹੈ, ਹਾਂ ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖੋ ਕਿ ਕੋਈ ਕਦੀ ਕਤਾਈ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਟਿਕਟ ਵੇਚਦਾ, ਉਹਦੇ ਕੋਲੋਂ ਟਿਕਟ ਬਿਲਕੁਲ ਨਾ ਖਰੀਦੋ।
ਜਿਹੜੇ ਇੱਕ ਮਤਲਬ ਚੱਲਦੇ ਫਿਰਦੇ ਵੀ ਹੁੰਦੇ ਆ।
ਜਿਹੜੇ ਚੱਲਦੇ ਫਿਰਦੇ ਜਿਹੜੇ ਵੇਚਦੇ ਆ, ਹਾਂ ਕਈ ਚੱਲਦੇ ਫਿਰਦੇ ਵੇਚਦੇ ਵੀ ਆ, ਬਟ ਉਹ ਰੂਟੀਨ ਵਾਲੇ ਕਿਤੇ ਤੁਹਾਡੇ ਤੁਸੀਂ ਮਾਰਕੀਟ 'ਚ ਤੁਹਾਡੀ ਦੁਕਾਨ ਹੈ, ਤੁਹਾਡੀ ਦੁਕਾਨ 'ਤੇ ਰੋਜ਼ ਆ ਕੇ ਟਿਕਟਾਂ ਸੇਲ ਕਰਦੇ ਆ, then it is good ਕਿ ਉਹ ਇੱਕ ਤੁਹਾਨੂੰ ਪਤਾ ਹੈ ਕਿ ਇਹ ਰੋਜ਼ ਬੰਦਾ ਆਉਂਦਾ ਜਾਂਦਾ ਕਿੱਥੇ ਰਹਿੰਦਾ।
ਠੀਕ ਹੈ।
ਜਿਹੜੇ ਬੰਦੇ ਕਦੀ ਕਦਾਈ ਤੁਹਾਨੂੰ ਨਜ਼ਰ ਆ ਰਹੇ ਆ ਕੇ ਟਿਕਟ ਵੇਚ ਰਹੇ ਆ, ਉਹਨਾਂ ਤੋਂ ਅਵੋਇਡ ਕਰੋ, ਉਹਨਾਂ ਤੋਂ ਟਿਕਟ ਨਾ ਲਓ। ਔਰ ਸਾਡੀ ਵੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਦੇ ਉੱਤੇ ਚੈੱਕ ਰੱਖੀਏ, ਉਹਨਾਂ ਦੇ ਉੱਤੇ ਕੇਸ ਵੀ ਪਾਈਏ। ਹਾਂ, ਇਹ ਸਾਡੇ ਵੱਲੋਂ ਵੀ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਜੇ ਕਿਸੇ ਵੀ ਨਾਗਰਿਕ ਨੂੰ ਇਹ ਪਤਾ ਲੱਗਦਾ ਹੈ ਕਿ ਟਿਕਟਾਂ ਜਾਅਲੀ ਵੇਚ ਰਿਹਾ ਤੇ ਉਹ ਆਪਣੇ ਲੋਕਲ ਪੁਲਿਸ ਥਾਣੇ ਦੇ ਵਿੱਚ ਇਸ ਦੀ ਕੰਪਲੇਂਟ ਕਰਕੇ ਉਹਦੇ ਉੱਤੇ ਪਰਚਾ ਦਾਇਰ ਕਰ ਸਕਦੇ। ਉਹਦੇ ਵਿੱਚ ਸਾਡੇ ਲੋਟਰੀ ਰੂਲ ਔਰ ਲੋਟਰੀ ਐਕਟ ਦੇ ਵਿੱਚ ਬੜਾ ਪ੍ਰਾਵਧਾਨ ਹੈਗਾ ਕਿ ਉਹਨੂੰ ਉਹਦੀ ਸਜ਼ਾ ਮਿਲੇਗੀ, ਉਹਨੂੰ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ।
ਬਿਲਕੁਲ, ਜਿਵੇਂ ਹੁਣ ਆਪਣੇ ਪਾਸ ਕਹਿ ਦਈਏ ਟਿਕਟ ਪਈ ਆ, ਟਿਕਟ ਦੇ ਵਿੱਚ ਇਹ 'ਚ ਅਸਲੀ ਕੀ ਪਛਾਣ ਕੀ ਕਰ ਸਕਦੇ ਆਪਾਂ?
ਪਛਾਣ ਇਹਦੀ ਇਹ ਹੁੰਦੀ ਜੀ ਕਿ ਇਸ ਟਿਕਟ ਦੇ ਉੱਤੇ ਪੰਜਾਬ ਗੌਰਮੈਂਟ ਦਾ ਲੋਗੋ ਲੱਗਾ ਹੁੰਦਾ ਹੈ।
ਹੂੰ ਹੂੰ
ਇਹ ਪੰਜਾਬ ਗੌਰਮੈਂਟ ਦਾ ਇੱਥੇ ਲੋਗੋ ਲੱਗਾ ਹੋਏਗਾ ਔਰ ਹਰੇਕ ਟਿਕਟ ਦੇ ਸ਼ੁਰੂ ਕੋਈ ਵੀ ਨਾਮ ਜਿਹੜਾ ਸ਼ੁਰੂ ਹੋਏਗਾ, ਉਹਦੇ ਸ਼ੁਰੂ ਦੇ ਵਿੱਚ ਪੰਜਾਬ ਸਟੇਟ ਲਿਖਿਆ ਹੋਏਗਾ ਕਿ ਪੰਜਾਬ ਸਟੇਟ ਜੋ ਵੀ ਉਹਦਾ ਨਾਮ ਹੈ ਉਹ ਲਿਖਿਆ ਹੋਏਗਾ।
ਹੂੰ ਹੂੰ ਹੂੰ
ਔਰ ਇੱਥੇ ਇੱਕ ਬਾਰ ਕੋਡ ਔਰ ਇੱਥੇ QR code ਇੱਥੇ ਅਸੀਂ ਦਿੰਨੇ ਹਾਂ।
ਹੂੰ
ਇਹ ਬਾਰ ਕੋਡ ਨੂੰ ਜਦ ਤੁਸੀਂ ਆਪਣੇ ਮੋਬਾਈਲ ਫੋਨ ਨਾਲ QR code ਨੂੰ ਆਪਣੇ ਮੋਬਾਈਲ ਫੋਨ ਨਾਲ ਸਕੈਨ ਕਰੋਗੇ ਤੇ ਉਸੇ ਵੇਲੇ ਤੁਹਾਡੇ ਮੋਬਾਈਲ ਦੇ ਉੱਤੇ ਇਸ ਟਿਕਟ ਦਾ ਨੰਬਰ ਆ ਜਾਏਗਾ।
ਹੂੰ ਓਕੇ।
ਜਦ ਤੁਸੀਂ ਇਸ ਨੂੰ ਸਕੈਨ ਕਰੋਗੇ ਤੇ ਜੋ ਟਿਕਟ ਦਾ ਨੰਬਰ ਹੈ ਉਹ ਤੁਹਾਡੇ ਮੋਬਾਈਲ ਦੇ ਉੱਤੇ ਰਿਫਲੈਕਟ ਹੋ ਜਾਏਗਾ, ਜਿਹੜਾ ਕਿ ਬੜਾ ਵੱਡਾ ਸਿਕਿਉਰਿਟੀ ਫੀਚਰ ਹੈ।
ਹੂੰ ਹੂੰ ਜੀ।
ਇਹਦੇ ਤੋਂ ਇਲਾਵਾ ਹੋਰ ਵੀ ਕਈ ਸਿਕਿਉਰਿਟੀ ਫੀਚਰਸ ਹੈਗੇ ਜਿਹੜੇ ਕਿ ਨੇਕਡ ਆਈ ਨਾਲ ਇਸ ਟਿਕਟ 'ਚ ਨਹੀਂ ਦੇਖ ਸਕਦੇ।
ਹੂੰ।
ਅਸੀਂ ਇਸ ਟਿਕਟ ਦੀ ਜੈਨੂਅਨੈਸ ਕਰਵਾਉਣ ਲਈ ਐਸੇ ਕਰਕੇ ਅਸੀਂ ਲੈਬ ਤੇ ਭੇਜਦੇ ਹਾਂ, ਜਿਹੜੀ ਕਿ ਉਹ ਚੈੱਕ ਕਰਕੇ ਸਾਨੂੰ ਫਿਰ ਰਿਪੋਰਟ ਦਿੰਦੇ ਆ ਕਿ ਜੀ ਇਹ ਟਿਕਟ ਜੈਨੂਅਨ ਹੈ। ਇਸ ਕਰਕੇ ਆਮ ਪਬਲਿਕ ਲਈ ਤੇ ਜਿਹੜੇ ਮੈਂ ਦੱਸਿਆ ਕਿ ਉਹ ਲੋਗੋ ਜ਼ਰੂਰ ਦੇਖਣ, ਬਾਰ ਕੋਡ ਦਾ ਜ਼ਰੂਰ ਕਰਕੇ QR code ਨੂੰ ਸਕੈਨ ਕਰਕੇ ਦੇਖਣ, ਔਰ ਤੀਜੀ ਚੀਜ਼ ਜਿਹੜੀ ਸਭ ਤੋਂ ਵੱਡੀ ਹੈ, ਸਭ ਤੋਂ ਵੱਡੀ, ਫਿਜ਼ੀਕਲ ਟਿਕਟ ਜ਼ਰੂਰ ਆਪਣੇ ਹੱਥ 'ਚ ਲੈਣ, ਖਰੀਦਣ ਤੋਂ ਪਹਿਲੇ ਆਪਣੇ ਕੋਲ ਰੱਖਣ। ਕਿਸੇ ਵੀ ਫੋਟੋ ਜਾਂ ਤੁਹਾਨੂੰ ਕੋਈ ਬੰਦਾ ਕਹੇ ਜੀ ਤੁਸੀਂ ਪੈਸੇ ਭੇਜ ਦਿਓ, ਮੈਂ ਤੁਹਾਨੂੰ ਟਿਕਟ ਫੋਟੋ ਖਿੱਚ ਕੇ ਭੇਜ ਦਾਂਗਾ, ਉਹ ਤੁਹਾਡੇ ਕੋਲ ਟਿਕਟ ਜਿੰਨੇ ਸਾਡੀ ਅਸੀਂ ਟਿਕਟ ਦੇ ਪਿੱਛੇ ਵੀ ਕੰਡੀਸ਼ਨ ਲਿਖੀ ਹੁੰਦੀ ਹੈ ਕਿ ਜਿਹੜਾ ਬੰਦਾ ਕਲੇਮ ਕਰੇਗਾ ਉਹਦੇ ਕੋਲ ਫਿਜ਼ੀਕਲ ਟਿਕਟ ਹੋਣੀ ਬਹੁਤ ਜ਼ਰੂਰੀ ਹੈ। ਫਿਜ਼ੀਕਲ ਟਿਕਟ ਨੂੰ ਅਸ਼ੋਰ ਕਰੋ ਕਿ ਤੁਹਾਨੂੰ ਫਿਜ਼ੀਕਲ ਟਿਕਟ ਜ਼ਰੂਰ ਮਿਲੇ, ਕਿਉਂਕਿ ਅਦਰਵਾਈਜ਼ ਤੁਸੀਂ ਇਹਦੇ ਵਿੱਚ ਫਰਾਡ ਦੇ ਵਿੱਚ ਆ ਸਕਦੇ ਹੋ।
ਠੀਕ ਹੈ, ਤੇ ਇੱਕ ਗੱਲ ਹੋਰ ਇੱਥੇ ਇੱਕ ਹੋਰ ਹੁੰਦੀ ਹੈ, ਜਿਵੇਂ ਇਹਦਾ ਪ੍ਰਾਈਸ ਹੁੰਦਾ, ਜਿਵੇਂ ਕਹਿ ਦਈਏ ਵੀ ਟਿਕਟ ਖਰੀਦਣ ਦਾ ਜਿਹੜਾ ਕਿ 500 ਹੁੰਦੀ ਹੈ, 100 ਹੁੰਦੀ ਹੈ, ਇਹ ਰੇਟ ਪਿੱਛੇ ਤੋਂ ਹੀ ਹੁੰਦਾ ਹੈ ਜਾਂ ਕੀ?
ਹਾਂਜੀ, ਇਹ ਅਸੀਂ ਇੱਥੇ ਟਿਕਟ ਦੇ ਉੱਤੇ MRP print ਹੁੰਦੀ ਹੈ ਜੀ, ਇੱਥੇ MRP ਲਿਖੀ ਹੁੰਦੀ ਹੈ ਕਿ ਟਿਕਟ ਦੀ ਇੰਨੇ 500 ਰੁਪਏ ਦੀ MRP ਹੈ ਔਰ ਉਹ 500 ਰੁਪਏ ਦੀ ਹੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਵਿਕੇਗੀ, ਮਿਲੇਗੀ ਤੁਹਾਨੂੰ ਜਿੱਥੋਂ ਵੀ ਮਿਲ ਰਹੀ ਹੈਗੀ।
ਮਤਲਬ ਕੋਈ ਇਸ ਤੋਂ ਵੱਧ ਕੋਈ ਲੈ ਨਹੀਂ ਸਕਦਾ ਇਹ ਚੀਜ਼, ਜਿੰਨੀ ਲਿਖੀ ਉਨੀ ਉਨੀ ਪੈਸੇ ਦੇਣੇ ਆ।
500 ਹੀ, 500 ਹੀ ਲਏਗਾ। 500 ਤੋਂ ਉੱਪਰ ਕਿਸੇ ਤਰ੍ਹਾਂ ਦੇ ਹੋਰ ਕੋਈ ਚਾਰਜੇਸ ਨਹੀਂ ਲੈ ਸਕਦਾ। 500 ਰੁਪਏ ਦੀ ਹੀ ਟਿਕਟ ਹੋਏਗੀ, 501 ਰੁਪਿਆ ਵੀ ਨਹੀਂ ਕੋਈ ਲੈ ਸਕਦਾ।
ਹੋਰ ਕੋਈ ਜਾਣਕਾਰੀ ਇਸ ਦੇ ਨਾਲ?
ਹੋਰ ਇਸ ਦੇ ਖਿਲਾਫ ਇਹਦੀ ਜਾਣਕਾਰੀ ਇਹ ਹੈ ਕਿ ਜੀ ਇਹਦਾ ਜਿਹੜਾ ਅਸੀਂ ਆਪਣੇ ਪੰਜਾਬ ਗੌਰਮੈਂਟ ਜਿਹੜੇ ਬੰਪਰ ਚਲਾ ਰਹੀ ਹੈਗੀ ਹੈ, ਉਹਦੇ ਵਿੱਚ ਅਸੀਂ ਹਮੇਸ਼ਾ ਤੋਂ ਜਿਹੜਾ ਫਸਟ ਪ੍ਰਾਈਜ਼ ਹੈਗਾ ਉਹ ਗਰੰਟਡ ਹੀ ਦਿੰਨੇ ਆ, ਤਾਂ ਕਰਕੇ ਲੋਕਾਂ 'ਚ ਬੜਾ ਲੋਕਪ੍ਰਿਯ ਵੀ ਹੈ। ਔਰ ਐਸੇ ਕਰਕੇ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਕਈ ਸਟੇਟਾਂ ਇਸ ਚੀਜ਼ ਨੂੰ ਗਲਤ, ਉਹਨਾਂ ਸਟੇਟਾਂ 'ਚ ਜਿਹੜੇ ਬੈਠੇ ਦੇ ਆ ਧੋਖਾਧੜੀ ਕਰਨ ਵਾਲੇ, ਉਹ ਆਪਣੀਆਂ ਟਿਕਟਾਂ ਨੂੰ, ਗਲਤ ਟਿਕਟਾਂ ਨੂੰ ਐਸੇ ਤਰ੍ਹਾਂ ਦੀ ਇਹਦੀ ਫੋਟੋ ਕਾਪੀ ਕਰ ਲਈ ਜਾਂ ਇਸ ਤਰ੍ਹਾਂ ਦੀ ਟਿਕਟ ਛਪਵਾ ਲਈ, ਉਹ ਕਈ ਵਾਰੀ ਵੇਚਣ ਦੀ ਕੋਸ਼ਿਸ਼ ਕਰਦੇ ਆ। ਪਰ ਫਿਰ ਵੀ ਅਸੀਂ ਉਹਨਾਂ ਲਈ ਇਹ ਜਿਹੜੇ ਤੁਹਾਨੂੰ ਮੈਂ ਦੱਸਿਆ ਗਿਆ ਕਿ ਉਹਦੇ ਆਪਣੇ ਪ੍ਰੀਕਾਸ਼ਨ ਲੈ ਕੇ ਬਾਰਕੋਡ ਦੇਖੋ, ਪੰਜਾਬ ਗੌਰਮੈਂਟ ਦਾ ਲੋਗੋ ਦੇਖੋ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਸਾਡੀ ਐਡ ਡੇ ਬਾਈ ਡੇ ਚੱਲਦੀ ਹੈ, ਅਖਬਾਰਾਂ 'ਚ ਚੱਲਦੀ ਹੈ ਜਾਂ ਉਹ ਵੀਡੀਓ 'ਤੇ ਚੱਲਦੀ ਹੈ ਕਿਤੇ ਵੀ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਟਿਕਟ ਦੀ ਫੋਟੋ ਉਹਦੇ ਵਿੱਚ ਜ਼ਰੂਰ ਹੋਵੇ ਕਿ ਲੋਕੀ ਇਹ ਅਚੇਤ ਰਹਿਣ ਕਿ ਇਹ ਟਿਕਟ ਕਿਸ ਤਰ੍ਹਾਂ ਦੀ ਨਜ਼ਰ ਆਉਂਦੀ ਹੈਗੀ ਹੈ, ਤੇ ਇਹ ਚੀਜ਼ਾਂ ਦਾ ਧਿਆਨ ਰੱਖਣ।
ਬਿਲਕੁਲ, ਜਿਵੇਂ ਦੇਖੀ ਜਾਵੇ ਪਹਿਲਾਂ ਵੀ ਇਹ ਚੀਜ਼ਾਂ ਸਰਕਾਰਾਂ ਵੱਲੋਂ ਕੀਤੀ ਜਾਂਦੀ ਕਿ ਹੁਣ ਇਸ ਵਾਰ ਕੀਤੀ ਗਈ, ਪੰਜਾਬ ਸਰਕਾਰ ਵੱਲੋਂ ਨਵੇਂ ਉਪਰਾਲੇ ਕੀਤੇ ਗਏ ਨੇ ਇਹ?
ਪੰਜਾਬ ਸਰਕਾਰ ਵੱਲੋਂ ਹੁਣ ਕਈ ਇਹਦੇ ਵਿੱਚ ਨਵੇਂ ਉਪਰਾਲੇ, ਜਿਸ ਤਰ੍ਹਾਂ ਕਿ QR barcode, QR code ਇੱਦਾਂ ਦੇ ਕੁਝ ਔਰ ਕੁਝ ਸਿਕਿਉਰਿਟੀ ਫੀਚਰ ਕੀਤੇ ਗਏ ਹੈਗੇ ਆ। ਵੈਸੇ ਪਹਿਲੇ ਤੋਂ ਸ਼ੁਰੂ ਤੋਂ ਵੀ ਅਸੀਂ ਕਾਫੀ ਟਿਕਟਾਂ ਦੇ ਉੱਤੇ, ਆਪਣੀਆਂ ਟਿਕਟਾਂ ਦੇ ਉੱਤੇ ਸਿਕਿਉਰਿਟੀ ਫੀਚਰ ਤੇ ਸ਼ੁਰੂ ਤੋਂ ਹੀ ਰੱਖੇ ਆ ਰਹੇ ਆ, ਰੱਖਦੇ ਆ ਰਹੇ ਹਾਂ। ਹਾਂਜੀ।
ਬਿਲਕੁਲ।
ਇਹ ਜ਼ਰੂਰੀ ਹੁੰਦਾ ਹੈ।
ਇਹ ਜ਼ਰੂਰੀ ਹੈ ਸਾਰਾ।
ਜੀ।
ਸੋ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕੀਤੀਆਂ, ਤੁਹਾਨੂੰ ਸਾਰੀ ਜਿਹੜੀ ਕਿ ਜਾਣਕਾਰੀ ਅਸੀਂ ਨਾਲ ਨਾਲ ਦਿੱਤੀ ਵੀ ਜਦੋਂ ਟਿਕਟ ਤੁਸੀਂ ਪਾਉਣ ਜਾਂਦੇ ਹੋ ਤਾਂ ਬਹੁਤ ਮਨ ਦੇ ਵਿੱਚ ਖਿਆਲ ਚੱਲਦੇ ਕਿ ਟਿਕਟ ਫੇਕ ਹੈ ਜਾਂ ਓਰੀਜਨਲ ਹੈ, ਕਿਵੇਂ, ਉਹ ਚੀਜ਼ਾਂ ਤੁਹਾਨੂੰ ਸਾਰੀ ਨੌਲੇਜ ਤੁਹਾਡੇ ਵਾਸਤੇ ਅੱਜ ਤੁਹਾਡੇ ਰੂਬਰੂ ਕੀਤੀ ਹੈ। ਤਾਂ ਅੱਗੇ ਤੋਂ ਜੇ ਤੁਸੀਂ ਟਿਕਟ ਪਾਉਣ ਜਾਓਗੇ ਜਾਂ ਲੈਣ ਜਾਓਗੇ ਤਾਂ ਇਹ ਚੀਜ਼ਾਂ ਜ਼ਰੂਰ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ। ਕੈਮਰਾਮੈਨ ਸ਼ੁਕ ਦੇ ਨਾਲ ਗੁਰਪ੍ਰੀਤ।